ਆਪਾਂ ਜਾਣਦੇ ਹਾਂ ਵੀ ਦਸੰਬਰ ਦੇ ਮਹੀਨੇ ਆਪਣੇ ਜਿਹੜੇ ਬਜ਼ੁਰਗ ਨੇ, ਉਹ ਕੀ ਕਰਦੇ ਹੁੰਦੇ ਸੀ? ਉਹ ਇਹ ਕਰਦੇ ਸੀ, ਇੱਕ ਤਾਂ ਉਹ ਕਦੇ ਵੀ ਬੈੱਡ ਤੇ ਨਹੀਂ ਸੀ ਸੌਂਦੇ, ਮੰਜੇ ਤੇ ਨਹੀਂ ਸੀ ਸੌਂਦੇ, ਉਹ ਹਮੇਸ਼ਾ ਥੱਲੇ ਭੂੰਜੇ ਸੌਂਦੇ ਹੁੰਦੇ ਸੀਗੇ। ਉਹ ਕੋਈ ਖੁਸ਼ੀ ਨਹੀਂ ਸੀ ਮਨਾਉਂਦੇ ਦਸੰਬਰ ਦੇ ਮਹੀਨੇ, ਉਹ ਕੋਈ ਮਿੱਠਾ ਨਹੀਂ ਸੀ ਖਾਂਦੇ ਦਸੰਬਰ ਦੇ ਮਹੀਨੇ, ਉਹ ਕੋਈ ਸੈਲੀਬ੍ਰੇਸ਼ਨ ਨਹੀਂ ਸੀ ਕਰਦੇ ਦਸੰਬਰ ਦੇ ਮਹੀਨੇ। ਕਿਉਂ? ਕਿਉਂਕਿ ਦਸੰਬਰ ਦੇ ਮਹੀਨੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪਰਿਵਾਰ ਵਿਛੜਿਆ ਸੀ। ਇਹ ਛੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਆ। ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ, ਕੰਧ ਦੇ ਵਿੱਚ ਚਿਣੇ ਗਏ ਨੇ। ਇਸ ਕਰਕੇ ਜੇ ਆਪਾਂ ਭੂੰਜੇ ਨਹੀਂ ਸੌਂ ਸਕਦੇ, ਘੱਟੋ ਘੱਟ ਆਪਾਂ ਆਹ ਮਹੀਨੇ ਕੇਸ ਦਾੜ੍ਹੀਆਂ ਨਾ ਕਟਾਈਏ, ਸ਼ਰਾਬ ਨਾ ਪੀਏ, ਨਸ਼ੇ ਨਾ ਕਰੀਏ, ਵੱਧ ਤੋਂ ਵੱਧ ਆਹ ਮਹੀਨੇ ਆਪਾਂ ਪਾਠ ਕਰੀਏ। 30 ਮਹੀਨੇ ਵੀਰੋ ਭੈਣੋ ਕਿੱਡੀ ਕੁ ਗੱਲ ਹੁੰਦੀ ਹੈ, ਕਿੱਡੇ ਕਿੱਡੇ ਤੁਸੀਂ ਕੰਮ ਕਰ ਜਾਂਦੇ ਹੋ। ਕਰੋਗੇ ਨਾ? ਅੰਮ੍ਰਿਤ ਵੇਲੇ ਗੁਰਦੁਆਰਾ ਸਾਹਿਬ ਦੀਆਂ ਹਾਜ਼ਰੀਆਂ, ਸ਼ਾਮ ਸਵੇਰੇ ਨਿਤਨੇਮ, ਭਗਤੀ ਬੰਦਗੀ, 30 ਦਿਨ ਨੇ ਵੀਰੋ ਭੈਣੋ। ਇੰਨਾ ਯਾਦ ਰੱਖਿਓ, ਜੋ ਕੰਧ ਵਿੱਚ 7 ਸਾਲ ਤੇ 9 ਸਾਲ ਦੇ ਨਾ ਚਿਣੇ ਜਾਂਦੇ, ਆਪਾਂ ਹੋਣਾ ਹੀ ਨਹੀਂ ਸੀ, ਆਪਣੀ ਚੜ੍ਹਾਈ ਟੌਰ ਕੁਝ ਨਹੀਂ ਸੀ ਹੋਣਾ। ਇਹ ਉਹਨਾਂ ਕਰਕੇ, ਇਸ ਕਰਕੇ ਮਹੀਨਾ ਸਮਰਪਿਤ ਕਰ ਦਿਓ ਸਾਹਿਬਜ਼ਾਦਿਆਂ। ਪਹਿਲਾਂ ਜਦੋਂ ਕਰੋਨਾ ਵਾਇਰਸ ਆਇਆ ਹਨਾ, ਉਦੋਂ ਵੀ ਆਪਾਂ ਘਰੇ ਰਹੇ ਆ। ਉਦੋਂ ਕਿਹੜਾ ਯਾਰ ਵੀ ਤੁਸੀਂ ਮਾਰਕੀਟ ਵਿੱਚ ਬਾਹਲਾ ਗਏ ਹੋ ਜਾਂ ਤੁਸੀਂ ਜੇ ਕੇਸ ਦਾੜ੍ਹੀ ਕਟਾਉਂਦੇ ਹੋ ਜਾਂ ਕਟਾਉਣ ਗਏ ਹੋ, ਐਡਜਸਟ ਕੀਤਾ ਨਾ ਆਪਣੇ ਆਪ ਨੂੰ। ਫਿਰ ਹੁਣ ਦੇਖੋ, ਜਦੋਂ ਹੜ੍ਹ ਆਏ ਸੀਗੇ, ਹੜ੍ਹਾਂ ਦੇ ਵਿੱਚ ਵੀ ਜਦੋਂ ਮੀਂਹ ਪਈ ਗਿਆ, ਕਈ ਕੰਮ ਆਪਣੇ ਬੰਦ ਹੋ ਗਏ ਸੀਗੇ। ਜੇ ਆਪਾਂ ਇੰਨਾ ਕੁਝ ਕਰ ਸਕਦੇ ਆਂ, ਫਿਰ ਆਹ ਮਹੀਨਾ ਤੁਹਾਡੇ ਮੂਹਰੇ ਕੀ ਚੀਜ਼ ਆ? 30 ਦਿਨ ਹੁੰਦੇ ਨੇ ਮਹੀਨੇ ਦੇ ਵਿੱਚ, ਪਰ ਇਹ ਮਹੀਨਾ ਉਹ ਆ ਵੀ ਜਿਨ੍ਹਾਂ ਕਰਕੇ ਆਪਾਂ ਜਿਉਂਦੇ ਆ। ਜੇ ਸਰਹੰਦ ਦੀ ਕੰਧ ਦੇ ਵਿੱਚ ਛੋਟੇ ਸਾਹਿਬਜ਼ਾਦੇ ਨਾ ਚਿਣੇ ਜਾਂਦੇ, ਜੇ ਚਮਕੌਰ ਸਾਹਿਬ ਵੱਡੇ ਸਾਹਿਬਜ਼ਾਦੇ 1.25 ਲੱਖ ਨਾਲ ਲੜਦੇ, ਆਪਣੀਆਂ ਟੌਰਾਂ ਇਹ ਹੋਣੀਆਂ ਹੀ ਨਹੀਂ ਸੀਗੀਆਂ। ਇਸ ਕਰਕੇ ਯਾਰ, ਜੇ ਆਪਾਂ ਕਿਸੇ ਲਈ ਇੰਨੀ ਹੈਲਪ ਕਰਨ ਨੂੰ ਤਿਆਰ ਹੁੰਨੇ ਆ, ਮਤਲਬ ਆਹ ਜਿਹੜਾ ਮਹੀਨਾ, ਆਹ ਮਹੀਨੇ ਕੇਸ ਦਾੜ੍ਹੀ ਜੇ ਆਪਾਂ ਨਾ ਕਟਾਈਏ, ਕੀ ਫਰਕ ਪੈਣਾ ਆ? ਜੇ ਤੁਸੀਂ ਸ਼ਰਾਬ ਨਾ ਪੀਓ, ਇੱਕ ਮਹੀਨੇ 'ਚ ਕੀ ਫਰਕ ਪੈ ਜਾਊਗਾ? ਵੱਡੇ ਵੱਡੇ ਤੁਸੀਂ ਤਾਂ ਐਡੇ ਐਡੇ ਕੰਮ ਕਰ ਲਏ। ਇਸ ਕਰਕੇ ਅੱਜ ਅਰਦਾਸ ਕਰੋ, ਕਸਮ ਖਾਵੋ, ਕਮੈਂਟ ਕਰਕੇ ਦੱਸੋ। ਕੋਈ ਸ਼ਰਮ ਵਾਲੀ ਗੱਲ ਹੀ ਨਹੀਂ। ਕੱਲੇ ਆਏ ਆ ਦੁਨੀਆ ਤੇ ਵੀਰੇ, ਕੱਲੇ ਨੇ ਮੁੜ ਜਾਣਾ। ਇਸ ਕਰਕੇ ਅਰਦਾਸ ਕਰੋ ਵੀ ਆਹ ਮਹੀਨੇ ਕੇਸ ਦਾੜ੍ਹੀ ਕਟਾਉਣੇ ਨਹੀਂ, ਸ਼ਰਾਬ ਪੀਣੀ ਨਹੀਂ, ਵੱਧ ਤੋਂ ਵੱਧ ਪਾਠ ਸਿਮਰਨ।